ਜਦੋਂ ਵੀ ਕੋਈ ਪ੍ਰਵਾਸੀ ਕਿਸੇ ਵਿਦੇਸ਼ ਦੀ ਧਰਤੀ ਤੇ ਪਹੁੰਚਦਾ ਹੈ, ਤਾਂ ਉੱਥੋਂ ਦੇ ਕਾਇਦੇ ਕਾਨੂੰਨ ਦੀ ਪਾਲਣਾ ਕਰਨਾ ਬੇਹੱਦ ਲਾਜ਼ਮੀ ਹੈ ਤੇ ਉਦੋਂ ਵੱਧ ਲਾਜ਼ਮੀ ਹੈ ਉਹਨਾਂ ਨਿਯਮਾਂ ਕਾਨੂੰਨਾਂ ਦੀ ਜਾਣਕਾਰੀ ਹੋਣਾ। Australia ਦੇ ਵਿੱਚ ਰੋਜ਼ਾਨਾ ਜ਼ਿੰਦਗੀ ਦੇ ਨਾਲ ਜੁੜੇ ਜੁੜੇ ਵੱਖ-ਵੱਖ ਨਿਯਮਾਂ ਦੇ ਨਾਲ ਨਾਲ ਸਭ ਤੋਂ ਅਹਿਮ ਹੈ ਟੈਕਸੇਸ਼ਨ ਦਾ। ਇੰਪੋਰਟੈਂਟ ਜਿਹੜਾ ਪਾਰਟ ਹੈ ਕਾਇਦੇ ਕਾਨੂੰਨ ਦਾ, ਉਹ ਟੈਕਸ ਹੈ। ਇੱਕ ਸਟੂਡੈਂਟ ਜਿਹੜਾ ਪਹੁੰਚਦਾ ਹੈ, ਉਹਦੇ ਲਈ ਕਿੰਨਾ ਕੁ ਲਾਜ਼ਮੀ ਹੈ ਕਿ ਉਹ ਆਉਂਦਿਆਂ ਹੀ ਇਸ ਟੈਕਸੇਸ਼ਨ ਦੀ ਜਿਹੜੀ ਪ੍ਰਕਿਰਿਆ ਹੈ, ਜਿਹੜੇ ਰੂਲਸ ਹੈ, ਉਹਨਾਂ ਤੋਂ ਜਾਣੂ ਹੋਵੇ?
ਇੱਥੇ ਸਿਰਫ ਔਰ ਸਿਰਫ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਡਾਕੂਮੈਂਟੇਸ਼ਨਸ ਦੇ ਉੱਪਰ ਹੀ ਖਤਮ ਹੁੰਦੀਆਂ ਨੇ। ਸੋ ਸਭ ਤੋਂ ਪਹਿਲੇ ਜਦੋਂ ਇਸ ਕੰਟਰੀ 'ਚ ਆਪਾਂ ਆਉਂਦੇ ਹਾਂ, ਤਾਂ ਸਭ ਤੋਂ ਪਹਿਲੀ ਜਿਹੜੀ ਇਨੀਸ਼ੀਅਲ ਚੀਜ਼ ਆ, ਉਹ ਹੈਗੀ ਆ ਟੈਕਸ ਫਾਈਲ ਨੰਬਰ।
ਪਰ ਉਹ ਇਹ ਕੀ ਹੈ, ਜ਼ਰੂਰੀ ਹੈ ਕਿ ਪਹਿਲੇ ਦਿਨ ਤੋਂ ਹੀ ਉਹ ਜਿਹੜਾ ਵਿਦਿਆਰਥੀ ਇੱਥੇ ਪਹੁੰਚਿਆ ਹੈ, ਉਹ ਆਪਣਾ ਰੈਗੂਲਰਲੀ ਟੈਕਸ ਪੇ ਕਰੇ? ABN ਉਹ ਲੋਕ ਨੰਬਰ ਲੈਂਦੇ ਜਿਹੜੇ ਬਿਜ਼ਨਸ ਕਰਦੇ ਆ ਆਪਣਾ?
ਜੀ, Australia 'ਚ ਐਜ਼ ਏ ਸਟੂਡੈਂਟ ਕੋਈ ਅਪਰਾਧ ਨਹੀਂ ਆ ਆਪਦਾ ਬਿਜ਼ਨਸ ਕਰਨਾ। ਕੰਪਨੀ ਵੀ ਖੋਲ੍ਹ ਸਕਦੇ ਆ, ਟਰਸਟ ਵੀ ਖੋਲ੍ਹ ਸਕਦੇ ਆ, ਪਾਰਟਨਰਸ਼ਿਪ ਵੀ ਖੋਲ੍ਹ ਸਕਦੇ ਆ। They have all equal rights, equal to the citizen and a permanent resident of Australia. As a student, as a new ਜਿਹੜੇ ਤੁਸੀਂ ਵੀਜ਼ਾ 'ਤੇ ਆਏ ਹੋ, ਅਗਰ ਤੁਸੀਂ ਸਾਲ ਦੇ 365 ਦਿਨਾਂ ਚੋਂ 2/3 ਦਿਨ ਰਹਿ ਗਏ ਇੱਥੇ, ਤਾਂ you are a permanent resident of Australia according to the tax office. ਆਪਾਂ ਨੂੰ ਐਂ ਲੱਗਦਾ ਵੀ ਇਹ ਕੰਟਰੀ ਜਿਹੜੀ ਆ ਬੜੀ ਕਾਨੂੰਨਾਂ ਵਾਲੀ ਆ। ਹਾਂ, ਹੈ ਵੀ ਕਾਨੂੰਨਾਂ ਵਾਲੀ, ਪਰ ਕੁਐਸਚਨ ਇਹ ਆ ਵੀ ਇੰਨਾ ਵੀ ਨਾ ਡਰ ਜਾਈਏ ਕਿ ਆਪਣੇ ਰਾਈਟਸ ਹੀ ਭੁੱਲ ਜਾਈਏ। ਇਹ ਧਿਆਨ ਰੱਖੋ, ਆਪਣੇ ਡਾਕੂਮੈਂਟਸ ਨਾ ਦਿਓ ਕਿਸੇ ਨੂੰ, ਆਪਣੀ ਆਇਡੈਂਟੀਟੀ, ਕੀ ਕਰਦੇ ਹੋ, ਕਿੱਥੇ ਕੰਮ ਕਰਦੇ ਹੋ, ਨਾ ਦਿਓ।
ਟੈਕਸ ਬਚਾਉਣ ਦੇ ਕੀ ਤਰੀਕੇ? PTC news ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਜਦੋਂ ਵੀ ਕੋਈ ਪ੍ਰਵਾਸੀ ਕਿਸੇ ਵਿਦੇਸ਼ ਦੀ ਧਰਤੀ ਤੇ ਪਹੁੰਚਦਾ ਹੈ, ਜ਼ਾਹਰ ਜਿਹੀ ਗੱਲ ਹੈ, ਮਨ 'ਚ ਅਨੇਕਾਂ ਖੁਆਬ ਹੁੰਦੇ ਨੇ, ਸੁਪਨੇ ਹੁੰਦੇ ਹੈ ਸੁਨਹਿਰੀ ਭਵਿੱਖ ਦੇ। ਹਾਲਾਂਕਿ ਪਹਿਲਾਂ ਤਾਂ ਪਹੁੰਚਣਾ ਹੀ ਬੜਾ ਮੁਸ਼ਕਲ ਹੁੰਦਾ। ਜੇਕਰ ਅਸੀਂ ਇੱਕ ਸਟੂਡੈਂਟ ਦੀ ਗੱਲ ਵੀ ਕਰੀਏ ਤਾਂ ਪਲੱਸ 2 ਕਰਕੇ, ਆਈਲੈਟਸ ਜਾਂ PTE ਕਰਕੇ, ਉਸ ਤੋਂ ਬਾਅਦ ਸਟੱਡੀ ਵੀਜ਼ਾ ਆਉਣ ਤੱਕ ਇੱਕ ਵੱਡੀ ਜੰਗ ਜਿਹੜੀ ਹੈ ਉਹ ਲੜਨੀ ਪੈਂਦੀ ਹੈ। ਪਰ ਅਸਲ ਜੰਗ ਜਦੋਂ ਅਸੀਂ ਕਿਸੇ ਵਿਦੇਸ਼ ਦੀ ਧਰਤੀ ਤੇ ਪਹੁੰਚਦੇ ਹਾਂ, ਉਦੋਂ ਸ਼ੁਰੂ ਹੁੰਦੀ ਹੈ ਇੱਕ ਨਵੀਂ ਜ਼ਿੰਦਗੀ, ਜ਼ਿੰਦਗੀ ਦਾ ਇੱਕ ਨਵਾਂ ਦੌਰ ਸ਼ੁਰੂ ਹੁੰਦਾ ਹੈ। ਪਰ ਕਿਉਂਕਿ ਜਦੋਂ ਅਸੀਂ ਜਿਸ ਵੀ ਦੇਸ਼ 'ਚ ਪਹੁੰਚਦੇ ਹਾਂ, ਤਾਂ ਉੱਥੋਂ ਦੇ ਕਾਇਦੇ ਕਾਨੂੰਨ ਦੀ ਪਾਲਣਾ ਕਰਨਾ ਬੇਹੱਦ ਲਾਜ਼ਮੀ ਹੈ ਤੇ ਉਦੋਂ ਵੱਧ ਲਾਜ਼ਮੀ ਹੈ ਉਹਨਾਂ ਨਿਯਮਾਂ ਕਾਨੂੰਨਾਂ ਦੀ ਜਾਣਕਾਰੀ ਹੋਣਾ। ਤੇ ਜਦੋਂ ਅਸੀਂ ਗੱਲ ਕਰੀਏ Australia ਦੀ, ਤਾਂ Australia ਦੇ ਵਿੱਚ ਜ਼ਿੰਦਗੀ ਦੇ ਰੋਜ਼ਾਨਾ ਜ਼ਿੰਦਗੀ ਦੇ ਨਾਲ ਜੁੜੇ ਜੁੜੇ ਵੱਖ-ਵੱਖ ਨਿਯਮਾਂ ਦੇ ਨਾਲ ਨਾਲ ਸਭ ਤੋਂ ਅਹਿਮ ਹੈ ਟੈਕਸੇਸ਼ਨ ਦਾ, ਕਿ ਤੁਸੀਂ ਆਪਣੀ ਰੋਜ਼ਾਨਾ ਦੀ ਜਿਹਦੀ ਨੇਕ ਕਮਾਈ ਦੇ ਵਿੱਚੋਂ ਕਿਸ ਤਰ੍ਹਾਂ ਦੇ ਨਾਲ ਟੈਕਸ ਭਰਨਾ ਹੈ, ਕਿਸ ਤਰ੍ਹਾਂ ਦੇ ਨਾਲ ਟੈਕਸ ਬਚਾਉਣਾ ਹੈ, ਤਾਂ ਕਿ ਲੌਂਗ ਟਰਮ ਜਦੋਂ ਤੁਸੀਂ ਇੱਥੇ ਸੈਟਲ ਹੋਣਾ ਚਾਹੁੰਦੇ ਹੋ, ਤੁਸੀਂ ਕੱਲ੍ਹ ਨੂੰ PR ਲੈਣਾ ਚਾਹੁੰਦੇ ਹੋ, ਤਾਂ ਕਿਤੇ ਵੀ ਤੁਹਾਨੂੰ ਟੈਕਸੇਸ਼ਨ ਦੇ ਚੱਲਦਿਆਂ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ KPG Taxation Melbourne ਦੇ MD Parampreet Singh Rajput ਦੇ ਨਾਲ। ਸਤਿ ਸ਼੍ਰੀ ਅਕਾਲ, PTC news ਤੇ ਤੁਹਾਡਾ ਬਹੁਤ-ਬਹੁਤ ਸਵਾਗਤ।
ਜੀ ਸਤਿ ਸ਼੍ਰੀ ਅਕਾਲ ਮੰਗਾ ਜੀ, ਤੇ PTC Punjabi ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਭਾਜੀ ਮੈਂ ਗੱਲ ਕਰ ਰਿਹਾ ਸੀ ਕਿ ਸ਼ੁਰੂਆਤ ਅਸੀਂ ਸਟੂਡੈਂਟਸ ਤੋਂ ਹੀ ਕਰਦੇ ਹਾਂ।
ਜੀ।
ਬੱਚਾ ਇੱਕ ਪਲੱਸ 2 ਕਰਕੇ ਬੜੀ ਮੁਸ਼ਕਲ ਦੇ ਨਾਲ, ਇੱਕ ਜੰਗ ਸ਼ਬਦ ਵਰਤਿਆ ਮੈਂ, ਕਿਉਂਕਿ ਮੈਂ ਵੀ ਉਸ ਦੌਰ 'ਚੋਂ ਗੁਜ਼ਰਿਆ, ਮੇਰੇ ਬੱਚੇ ਵੀ ਇਸ ਤਰ੍ਹਾਂ ਹੀ ਬੜਾ ਔਖਾ ਪਲੱਸ 2 'ਚੋਂ ਚੰਗੇ ਮਾਰਕਸ ਲੈਣੇ, ਫਿਰ PTE ਜਾਂ ਆਈਲੈਟਸ 'ਚੋਂ ਚੰਗੇ ਮਾਰਕਸ ਲੈਣੇ, ਫਿਰ ਸਟੱਡੀ ਲੋਨ ਜਾਂ ਉਹ ਸਾਰੀਆਂ ਵੀਜ਼ੇ ਦੀਆਂ ਫਾਰਮੈਲਿਟੀਜ਼ ਪੂਰੀਆਂ ਕਰਨਾ। ਪਰ ਮੈਨੂੰ ਲੱਗਦਾ ਕਿ ਉਹ ਇੱਕ ਬੜਾ ਛੋਟਾ ਪਾਰਟ ਹੈ। ਅਸਲ ਜਿਹੜੀ ਜੰਗ ਹੈ ਉਹ ਇੱਥੇ ਪਹੁੰਚਣ ਤੋਂ ਬਾਅਦ ਸ਼ੁਰੂ ਹੁੰਦੀ ਹੈ, ਕਿਉਂਕਿ ਨਵਾਂ ਮੁਲਕ, ਨਵੇਂ ਕਾਨੂੰਨ, ਨਵੇਂ ਕਾਇਦੇ ਕਾਨੂੰਨ, ਨਵੇਂ ਨਿਯਮ ਸਾਰੇ ਉਹ ਉਹਨਾਂ ਦੇ ਜਾਣਕਾਰੀ ਹੋਣਾ ਕਾਫੀ ਅਹਿਮ ਰੱਖਦਾ ਹੈ।
ਜੀ।
ਉਹਦੀ ਅੱਗੇ ਜਾ ਕੇ ਭਵਿੱਖ 'ਚ ਉਹਦੇ 'ਤੇ ਬੜਾ ਅਸਰ ਪੈਂਦਾ ਜਦੋਂ ਤੁਸੀਂ ਕਿਤੇ ਸੈਟਲ ਹੋਣਾ ਚਾਹੁੰਦੇ ਹੋ।
ਜੀ ਜੀ।
ਤਾਂ ਸ਼ਾਇਦ ਸਭ ਤੋਂ ਇੰਪੋਰਟੈਂਟ ਜਿਹੜਾ ਪਾਰਟ ਹੈ ਕਾਇਦੇ ਕਾਨੂੰਨ ਦਾ, ਉਹ ਟੈਕਸ ਹੈ। ਇੱਕ ਸਟੂਡੈਂਟ ਜਿਹੜਾ ਪਹੁੰਚਦਾ ਹੈ, ਉਹਦੇ ਲਈ ਕਿੰਨਾ ਕੁ ਲਾਜ਼ਮੀ ਹੈ ਕਿ ਉਹ ਆਉਂਦੇ ਹੀ ਇਸ ਟੈਕਸੇਸ਼ਨ ਦੀ ਜਿਹੜੀ ਪ੍ਰਕਿਰਿਆ ਹੈ, ਜਿਹੜੇ ਰੂਲਸ ਹੈ, ਉਹਨਾਂ ਤੋਂ ਜਾਣੂ ਹੋਵੇ?
ਜਿੱਦਾਂ ਕਿ ਤੁਸੀਂ ਇੱਕ ਗੱਲ ਕੀਤੀ ਕਿ ਜੰਗ ਛੋਟੀ ਜਿਹੀ ਹੈ ਨਾ, ਉਹ ਜੰਗ ਹੈ ਕੀ ਆ? ਅਗਰ ਤੁਸੀਂ ਇਹਦੀ ਬਰੀਕੀ 'ਚ ਵੇਖੋ ਨਾ, ਤੇ ਜੰਗ ਹੈਗੀ ਆ ਜਦੋਂ ਆਪਾਂ ਆਪਣੇ ਸਰਟੀਫਿਕੇਟਸ, ਆਪਣੇ ਐਕਸਪੀਰੀਅੰਸ, ਆਪਣਾ ਆਈਲੈਟਸ ਦਾ ਸਾਰਾ ਕੁਝ ਪ੍ਰੋਸੈਸ ਲਾਉਂਦੇ ਆ, ਤੇ ਕਿਤੇ ਆਪਾਂ ਨੂੰ ਪਤਾ ਲੱਗਦਾ ਰਾਸ਼ਨ ਕਾਰਡ 'ਚ ਸਾਡਾ ਨਾਮ ਗਲਤ ਆ, ਕਦੀ ਡੇਟ ਆਫ ਬਰਥ ਗਲਤ ਆ, ਕਦੀ ਮਾਤਾ ਪਿਤਾ ਨਾਮ ਗਲਤ ਆ। ਉਹਨੂੰ ਇਕੱਠੇ ਕਰਦੇ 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 ਕਿਸੇ ਟਾਈਮ ਸਾਲ ਲੱਗ ਜਾਂਦਾ। ਤਾਂ ਦੈਟ ਮੀਨ ਉਹ ਕਿਤੇ ਡਾਕੂਮੈਂਟੇਸ਼ਨਸ ਠੀਕ ਨਹੀਂ ਹੈਗੀਆਂ, ਜਿਹਦੇ ਕਰਕੇ ਸਾਨੂੰ ਇੰਨੀ ਜ਼ੋਰ ਤੇ ਇੰਨਾ ਜੰਗ ਲੱਗਣੀ ਪਈ।
ਉਹ ਬੜੀ ਮੁਸ਼ਕਲ ਆਉਂਦੀ ਹੈ ਸਰ।
ਠੀਕ ਆ। ਇੱਥੇ ਸਿਰਫ ਔਰ ਸਿਰਫ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਡਾਕੂਮੈਂਟੇਸ਼ਨਸ ਦੇ ਉੱਪਰ ਹੀ ਖਤਮ ਹੁੰਦੀਆਂ। Has to be a very clear with the documentations. Documentations ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਸੋ ਕਈ ਚੀਜ਼ਾਂ ਜਿਹੜੀਆਂ ਵਾ ਉਹ ਆਪਾਂ ਜਾਣ ਲਈਏ ਕਿ ਕਿਸ ਤਰ੍ਹਾਂ ਉਸ ਚੀਜ਼ ਨੂੰ ਸ਼ੁਰੂਆਤ ਕੀਤੀ ਜਾਵੇ। ਸੋ ਸਭ ਤੋਂ ਪਹਿਲੇ ਜਦੋਂ ਇਸ ਕੰਟਰੀ 'ਚ ਆਪਾਂ ਆਉਂਦੇ ਹਾਂ, ਤਾਂ ਸਭ ਤੋਂ ਪਹਿਲੀ ਜਿਹੜੀ ਇਨੀਸ਼ੀਅਲ ਚੀਜ਼ ਆ ਉਹ ਹੈਗੀ ਆ tax file number, TFN। Tax file number apply ਕਰਨਾ ਬਹੁਤ ਜ਼ਰੂਰੀ ਆ।
ਯਾਨੀ ਉਹ ਇੱਕ ਸਟੂਡੈਂਟ ਨੂੰ ਆਉਂਦੇ ਹੀ ਕਰ ਦੇਣਾ ਚਾਹੀਦਾ।
ਆ ਨਹੀਂ ਕਰਨਾ, ਜਿੱਦਾਂ ਆਪਾਂ ਪੈਨ ਕਾਰਡ ਕਹਿੰਦੇ ਆ, ਸਿੰਪਲ ਕਰ, ਉਹ ਟੈਕਸ ਫਾਈਲ ਨੰਬਰ ਆਉਣਾ ਜ਼ਰੂਰੀ ਆ।
ਓਕੇ।
ਹੁਣ ਯੂਜੂਅਲੀ ਕੀ ਹੁੰਦਾ, ਐਗਜ਼ਾਮਪਲ ਲਓ ਕਿ ਕੋਈ ਆਇਆ ਅਪ੍ਰੈਲ 'ਚ, ਮਈ 'ਚ, ਤੇ ਇੱਥੇ ਸਾਲ ਜਿਹੜਾ ਖਤਮ ਹੁੰਦਾ ਉਹ ਹੁੰਦਾ 30 ਜੂਨ ਨੂੰ, ਜਿੱਦਾਂ ਕਿ ਵਿੱਤੀ ਵਰ੍ਹਾ ਜਿਹੜਾ ਆਪਣੇ ਇੰਡੀਆ 'ਚ 31 ਮਾਰਚ ਨੂੰ ਖਤਮ ਹੁੰਦਾ ਤੇ 1 ਅਪ੍ਰੈਲ ਤੋਂ ਪਹਿਲਾਂ ਸ਼ੁਰੂ ਹੁੰਦਾ।
ਅੱਛਾ, ਇੱਥੇ ਫਾਈਨੈਂਸ਼ੀਅਲ ਈਅਰ 30 ਜੂਨ ਤੱਕ ਹੈ,
ਇੱਥੇ 30 ਜੂਨ ਤੋਂ ਖਤਮ ਹੁੰਦਾ ਤੇ 1 ਜੁਲਾਈ ਤੋਂ ਸ਼ੁਰੂ ਹੁੰਦਾ।
ਜੁਲਾਈ ਤੋਂ ਸ਼ੁਰੂ ਹੁੰਦਾ।
ਸੋ ਉਹ ਪੁਆਇੰਟ ਜਿਹੜਾ ਉਹ ਛੋਟਾ ਜਿਹਾ ਪੁਆਇੰਟ ਹੈ ਨਾ, ਉਹਨੂੰ ਦਿਮਾਗ 'ਚ ਰੱਖਣਾ ਜ਼ਰੂਰੀ ਆ। ਯੂਜੂਅਲੀ ਆਪਾਂ ਕੀ ਕਰਦੇ ਹਾਂ, ਆਪਾਂ ਆਉਂਦੇ ਹਾਂ, ਆਪਾਂ ਟੈਕਸ ਫਾਈਲ ਨੰਬਰ ਲੈਂਦੇ ਹਾਂ। ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆ, ਟੈਕਸ ਫਾਈਲ ਨੰਬਰ ਲਿੱਤੀ, ਉਹ ਇੱਕ ਸਰਟੀਫਿਕੇਟ ਵਾਂਗੂ ਨਾ ਸਾਰਿਆਂ ਨੂੰ ਦਿਖਾਉਂਦੇ ਫਿਰਦੇ ਆ, ਆਹ ਮੇਰਾ ਟੈਕਸ ਫਾਈਲ ਨੰਬਰ, ਆਹ ਮੇਰਾ ਟੈਕਸ ਫਾਈਲ ਨੰਬਰ ਹੈ। ਆਹ ਨਾ ਕਰੋ, ਇਹ ਨਾ ਕਰੋ,
ਅੱਛਾ, ਉਹ ਨੰਬਰ ਕਿਸੇ ਨਾਲ ਸ਼ੇਅਰ ਨਹੀਂ ਕਰਨਾ, ਉਹ ਉਹਦਾ ਕੀ ਕਾਰਨ?
ਸ਼ੇਅਰ ਨਹੀਂ ਕਰਨਾ ਤੁਸੀਂ। ਉਹਦਾ ਕਾਰਨ ਹੈ ਤੁਹਾਡੀ ਆਇਡੈਂਟੀਟੀਕਲ ਥੈਫਟ ਹੋਣ ਦਾ ਕਾਰਨ ਵੀ ਜਿੱਦਾਂ ਤੁਹਾਡੇ ਹੁਣ ਦੇਖੋ ਹੁੰਦੇ ਆ, ਵੇਖੋ ਜਦੋਂ ਤੁਸੀਂ ਕਿਸੇ ਕੋਲ ਜਾਂਦੇ ਆ, ਉਦੋਂ ਤੁਹਾਡਾ ਟੈਕਸ ਫਾਈਲ ਨੰਬਰ ਮਿਲਣਾ ਕਿਹਨੂੰ ਕਿਹਨੂੰ ਚਾਹੀਦਾ?
ਓਕੇ, ਮਤਲਬ ਇਸ ਤਰ੍ਹਾਂ ਦੇ ਕੇਸ ਵੀ ਤੁਹਾਡੇ ਸਾਹਮਣੇ ਆਉਂਦੇ ਹੈ,
ਇੱਕ ਤੁਹਾਡੇ ਕੋਲ ਹੋਣਾ ਚਾਹੀਦਾ, ਇੱਕ ਤੁਹਾਡੇ EMPLOYER ਕੋਲ ਹੋਣਾ ਚਾਹੀਦਾ, ਇੱਕ ਤੁਹਾਡੇ ਅਕਾਊਂਟੈਂਟ ਕੋਲ ਹੋਣਾ ਚਾਹੀਦਾ। That's it.
ਮਤਲਬ ਹੋਰ ਕਿਸੇ ਨਾਲ ਉਹ ਸ਼ੇਅਰ ਨਾ ਕੀਤਾ ਜਾਵੇ,
ਨਹੀਂ ਕਿ ਨਾ ਕੀਤਾ ਜਾਵੇ। ਤੁਹਾਡਾ TFN number ਮਿਲ ਗਿਆ, ਡੇਟ ਆਫ ਬਰਥ ਬੜੀ ਈਜ਼ੀ ਆ, ਤੁਹਾਡਾ ਪਾਸਪੋਰਟ ਦੀ ਇੱਕ ਫੋਟੋ ਖਿੱਚ ਲਈ ਕਿਤੇ ਨਾ ਕਿਤੇ, ਕਿਉਂਕਿ ਪਾਸਪੋਰਟ ਤੁਸੀਂ ਕਿੱਥੇ ਰੱਖ ਲਓਗੇ?
ਉਹ ਕਿਤੇ ਵੀ ਮਿਸਯੂਜ਼ ਹੋ ਸਕਦਾ ਮਤਲਬ।
ਜਾਂ ਤੇ ਚਾਦਰਾਂ ਥੱਲੇ ਹੁੰਦਾ ਵਾ ਤੇ ਜਾਂ ਉਹ ਤਜੋਰ ਕਿੱਥੇ, ਮਤਲਬ ਇੱਥੇ ਤੇ ਕੋਈ ਲੋਕਰ ਤਾਂ ਹੈਗੇ ਨਹੀਂ ਵੱਡੇ ਵੱਡੇ, ਤੇ ਉਹ ਤੋਂ ਫੋਟੋ ਖਿੱਚ ਕੇ ਤੇ ਤੁਹਾਡਾ ਟੈਕਸ ਫਾਈਲ ਨੰਬਰ ਕੰਬੀਨੇਸ਼ਨ ਲੈ ਕੇ ਜਾਂ ਜੋ ਮਰਜ਼ੀ ਡਰਾਮਾ ਕਰ ਦਈਏ। ਸੋ ਇਹ ਇੰਪੋਰਟੈਂਟ ਆ, ਆਪ ਦੀ ਆਇਡੈਂਟੀਟੀ ਬਚਾ ਕੇ ਰੱਖੋ। ਇਹ 'ਚ ਕੋਈ ਸ਼ਰਮ ਦੀ ਗੱਲ ਨਹੀਂ ਆ ਵੀ ਮੈਂ ਨਹੀਂ ਸ਼ੇਅਰ ਕਰ ਸਕਦਾ for a reason, no problem
ਉਹ ਇੱਕ ਸਭ ਤੋਂ ਪਹਿਲਾਂ ਤੁਸੀਂ ਦੱਸਿਆ ਕਿ ਟੈਕਸ ਫਾਈਲ ਨੰਬਰ ਦਾ ਹੋਣਾ ਲਾਜ਼ਮੀ ਹੈ।
ਜੀ।
ਉਸ ਤੋਂ ਬਾਅਦ ਬੱਚਾ ਆਉਂਦਾ ਹੈ, ਉਹਨੂੰ ਜੌਬ ਮਿਲਦੀ ਹੈ, ਥੋੜ੍ਹੇ ਵੀਕਲੀ ਕੁਛ ਆਵਰਸ ਹੁੰਦੇ ਹੈ ਜਿਹੜੇ ਉਸੇ ਦੇ ਵਿੱਚ ਵਿੱਚ ਉਸ ਲਿਮਿਟ ਦੇ ਵਿੱਚ ਵਿੱਚ ਹੀ ਰਹਿ ਕੇ ਕੰਮ ਕਰਨਾ ਹੁੰਦਾ ਹੈ। ਪਰ ਉਹ ਇਹ ਕੀ ਹੈ, ਜ਼ਰੂਰੀ ਹੈ ਕਿ ਪਹਿਲੇ ਦਿਨ ਤੋਂ ਹੀ ਉਹ ਜਿਹੜਾ ਵਿਦਿਆਰਥੀ ਇੱਥੇ ਪਹੁੰਚਿਆ ਉਹ ਆਪਣਾ ਰੈਗੂਲਰਲੀ ਟੈਕਸ ਪੇ ਕਰੇ? ਉਹਨੂੰ ਉਹਦਾ ਕੀ ਫਾਇਦਾ ਮਿਲਣਾ ਅੱਗੇ ਜਾ ਕੇ?
ਹਾਂ, ਇਹ ਨਾ ਇੱਕ ਦੋ ਤਿੰਨ ਚੀਜ਼ਾਂ ਮਿੱਥ ਆ, ਉਹ ਮੈਂ ਸ਼ੇਅਰ ਕਰਨਾ ਚਾਹੂੰਗਾ ਕਿ ਹੁਣ ਤੇ ਅਸੀਂ ਵੀ ਕਹਿੰਦੇ ਨਾ ਵੀ ਬੁੱਢੇ ਹੋ ਗਏ ਆ ਸੁਣਦੇ ਸੁਣਦੇ। ਇੱਕ ਮਿੱਥ ਹੈ, ਉਹ ਕਹਿੰਦੇ ਜੀ ਉਹ ਭਾਜੀ ਸੁਣਿਆ ਸੀ ਪਹਿਲੀ ਵਾਰੀ ਟੈਕਸ ਸਾਰਾ ਮਾਫ ਹੋ ਜਾਂਦਾ, ਸਾਰਾ ਆ ਜਾਂਦਾ ਵਾਪਸ, ਆਹ ਰਿਫੰਡ ਸਾਰਾ ਆ ਜਾਂਦਾ।
ਰਿਫੰਡ। ਅੱਛਾ।
ਬਈ ਉਹ ਕੋਈ ਬੋਨਸ ਜਾਂ ਡਿਸਕਾਊਂਟ ਨਹੀਂ ਹੈਗਾ ਇੱਥੇ ਇਹੋ ਜਿਹਾ ਕੋਈ। ਜੇ ਇਹੋ ਜਿਹੀ ਗੱਲ ਹੁੰਦੀ ਨਾ, ਯਕੀਨ ਜਾਣਿਓ ਜਦੋਂ ਤੁਸੀਂ ਏਅਰਪੋਰਟ ਦੇ ਉੱਤਰਦੇ ਤੁਹਾਨੂੰ ਲੰਬੀ ਸਾਰੀ ਲਿਮੋਜ਼ਿਨ ਲੈਣ ਵਾਸਤੇ ਆਵੇ, ਜੇ ਸਾਰਾ ਫਿਰ ਟੈਕਸ ਰਿਫੰਡ ਹੋਵੇ ਤਾਂ ਸਾਡੇ ਵਰਗੇ ਬਿਜ਼ਨਸਮੈਨ ਪਹਿਲੇ ਕਹਿਣ ਵੀ ਆਹ ਮਹਾਰਾਜ ਆ ਗਏ, ਇਹਨਾਂ ਨੂੰ ਅੱਗੇ ਲਾਈਏ ਤੇ ਸਾਰਾ ਰਿਫੰਡ ਕਰਾਈਏ। ਠੀਕ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਹੈ ਕਿ technical, of course there is a smoke, there is a fire. ਜੇ ਕਹਿੰਦੇ ਧੂੰਆਂ ਤੇ ਅੱਗ ਹੋਣਾ ਜ਼ਰੂਰੀ ਆ। ਉਹ ਕੀ ਅੱਗ ਕੀ ਆ ਵੀ ਜਦੋਂ ਆਪਾਂ ਨਵੇਂ ਨਵੇਂ ਆਉਂਦੇ ਆ, ਆਪਾਂ ਨੂੰ ਕੰਮ ਨਹੀਂ ਮਿਲਦਾ, ਇਹਨੂੰ ਪੁੱਛ, ਉਹਨੂੰ ਪੁੱਛ, ਮਾੜੀ ਮੋਟੀ ਸ਼ਿਫਟ ਮਿਲ ਗਈ, ਇੱਕ ਅੱਧੀ ਕਰ ਲਈ, ਇੱਕ ਅੱਧੀ ਰਹਿਣ ਦਿੱਤੀ। ਸੋ ਆਪਣਾ ਇੱਕ ਬਰੈਕਟ ਹੈ। ਜੇ ਇੰਡੀਆ 'ਚ ਆਪਾਂ ਵੇਖਿਆ ਜਾਵੇ ਤਾਂ ਮੇਰੇ ਖਿਆਲ ਜੇ ਮੈਂ ਗਲਤ ਨਹੀਂ ਹੈਗਾ ਤਾਂ 5 ਲੱਖ ਦੀ ਬਰੈਕਟ ਹੈਗੀ ਆ ਸ਼ਾਇਦ, 5 ਲੱਖ 4 ਲੱਖ ਦੀ ਬਰੈਕਟ ਹੈ, 7 ਦੀ ਹੋ ਗਈ ਹੈ, ਹਾਂਜੀ।
ਆ ਹੁਣ 7 ਦੀ ਹੋ ਗਈ ਹੈ।
ਸੋ 7 ਲੱਖ ਤੱਕ ਕੋਈ ਟੈਕਸ ਨਹੀਂ ਆ। ਇਦਾਂ ਹੀ ਇੱਥੇ 21,300 ਤੱਕ ਕੋਈ ਟੈਕਸ ਨਹੀਂ ਆ,
$21,300 ਦੀ ਇਨਕਮ ਤੱਕ ਕੋਈ ਟੈਕਸ ਨਹੀਂ।
ਸਾਲਾਨਾ ਇਨਕਮ ਦੀ ਕੋਈ ਟੈਕਸ ਨਹੀਂ ਆ।
ਓਕੇ।
ਹੁਣ ਬੰਦੇ ਨੇ 4 ਸ਼ਿਫਟਾਂ ਲਾਈਆਂ ਤਾਂ ਸਾਰਾ ਰਿਫੰਡ ਹੀ ਹੋਣਾ ਵਾਪਸ। ਜੋ ਰਿਫੰਡ ਪੂਰਾ ਆ ਗਿਆ ਤਾਂ ਬਸ ਉਹ ਕਹਿਣਾ ਵੀ ਹਾਂ ਵਾਕਈ ਉਹ ਮੇਰੇ ਵੀਰ ਜੀ ਨੇ ਕਿਹਾ ਸੀ।
ਅੱਛਾ, ਜੇ ਉਹ ਸਲੈਬ ਟੱਚ ਹੀ ਨਹੀਂ ਕੀਤੀ ਆਪਾਂ 21,300 ਵਾਲੀ, ਪਰ ਜਿੰਨਾ TDS ਵੱਲੋਂ ਟੈਕਸ ਕੱਟਿਆ ਗਿਆ ਸੀ ਉਹ ਸਾਰਾ ਰਿਫੰਡ ਹੋ ਗਿਆ,
ਹਾਂ ਹਾਂ ਹਾਂ, ਉਹ ਜਿਹੜੇ ਜੇ ਮਹਾਂਪੁਰਖ ਨੇ ਜਿਹੜੇ ਕਿਹਾ ਵੀ ਸਾਰਾ ਆ ਜਾਣਾ, ਵਾਕਈ ਵਾਕਈ ਆ ਗਿਆ।
ਤੇ ਉਹਨਾਂ ਨੂੰ ਲੱਗਿਆ ਵੀ ਐਂ ਸਾਰਾ ਹੀ ਹੋਊਗਾ।
ਹਾਂ, ਇਹ ਪਹਿਲੀ ਗੱਲ ਹੋ ਗਈ। ਦੂਸਰੀ ਗੱਲ, ਜਿੰਨਾ ਵੀ ਟੈਕਸ ਫਾਈਲ ਨੰਬਰ ਆ, ਹੁਣ ਜਿੱਦਾਂ ਤੁਸੀਂ ਆਪ ਜੀ ਨੇ ਕਿਹਾ ਵੀ ਨਵੇਂ ਨਵੇਂ ਆਏ ਯਾਰ, ਜੋਬ ਨਹੀਂ ਲੱਭਦੀ ਤੇ ਥੋੜ੍ਹਾ ਟਾਈਮ ਇੰਜੋਏ ਕਰ ਲਓ, ਪਰਿਵਾਰ ਹੈਗਾ ਇੱਥੇ ਜਾਂ ਮਾਮੇ ਚਾਚੇ ਦਾ ਕੋਈ ਮੁੰਡਾ ਤੁਰਿਆ ਫਿਰਦਾ, ਉਹ ਵੀ ਕਹਿੰਦੇ ਚੱਲ ਤੂੰ ਆਨੰਦ ਲੈ ਲਾ, ਬਾਅਦ 'ਚ ਕਰੀਂ ਕੰਮ।
ਹੂੰ ਹੂੰ ਹੂੰ
ਉਹਦੇ ਵਿੱਚ ਜੇ ਵੇਖੋ TFN ਲੈਣਾ ਜ਼ਰੂਰੀ ਆ। ਜੇ ਵੇਖੋ ਆਏ ਤੇ ਆਪਾਂ ਇੱਥੇ ਕੰਮ ਕਰਨੀ ਆ ਜੇ ਵੇਖਿਆ ਜਾਵੇ ਤੇ ਜੇ ਕਮਾਉਣਾ ਨਹੀਂ ਤੇ ਕਰਨਾ ਕੀ ਇੱਥੇ?
ਬਿਲਕੁਲ।
ਤੇ ਜੇ TFN number ਲੈ ਲਿਆ ਅਸੀਂ, TFN number ਲੈ ਕੇ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਟੈਕਸ ਭਰਨਾ ਹੀ ਪੈਣਾ। ਨਿਲ ਲੌਜਮੈਂਟ ਕਹਿੰਦੇ ਉਹਨੂੰ, ਨੌਨ ਲੌਜਮੈਂਟ ਕਹਿੰਦੇ ਉਹਨੂੰ।
ਮਤਲਬ ਜਿਸ ਤਰ੍ਹਾਂ ਆਪਾਂ ITR India 'ਚ ਫਾਈਲ ਕਰਦੇ ਹਾਂ, ਆਪਣੀ ਰਿਟਰਨ ਫਾਈਲ ਕਰੋ, ਨਿਲ ਕਰ ਦਿਓ।
ਨਿਲ ਕਰ ਦਿਓ, ਨਿਲ ਕਰ ਦਿਓ, ਬਸ ਨਿਲ ਕਰ ਦਿਓ, ਪਰ ਇਹ ਕਹਿ ਦਿਓ ਵੀ ਮੈਂ ਕੁਛ ਨਹੀਂ ਕਮਾਇਆ।
ਓਕੇ,
ਟੈਕਸ ਆਫਿਸ ਇੰਨਾ ਹੀ ਜਾਣਨਾ ਚਾਹੁੰਦਾ।
ਮੈਂ ਕੋਈ ਕੰਮ ਨਹੀਂ ਕੀਤਾ, ਮੈਂ ਕੁਝ ਕਮਾਇਆ ਨਹੀਂ, ਪਰ ਉਹ ਫਾਈਲ ਜ਼ਰੂਰ ਕਰੋ।
ਹਾਂ, ਜ਼ੀਰੋ, that's ਫਾਈਲ ਜ਼ਰੂਰ ਕਰੋ, ਫਾਈਲ ਜ਼ਰੂਰ ਕਰੋ, ਇਹ ਇੰਪੋਰਟੈਂਟ, ਨਹੀਂ ਤੇ ਪੈਨਲਟੀ ਲੱਗਣੀ ਬਹੁਤ ਹੀ ਲਾਜ਼ਮੀ ਆ।
ਓਕੇ।
ਸਟਾਰਟਿੰਗ ਜਿਹੜੀ ਪੈਨਲਟੀ $110 ਤੋਂ ਸ਼ੁਰੂ ਹੁੰਦੀ ਆ ਤੇ ਐਂਡ ਜਿਹੜੀ ਆ 1250 ਤੱਕ ਜਾਂਦੀ ਆ। ਤੇ ਬੈਟਰ ਹੈ ਕਿ ਤੁਸੀਂ ਇਹਨਾਂ ਰਾਸ਼ੀਆਂ ਤੋਂ ਬਚੋ।
ਇੱਕ ਭਾਜੀ ਇੱਥੇ ਇੱਕ ਸਵਾਲ, ਕਿਉਂਕਿ ਅਸੀਂ ਉਸ ਦੌਰ ਚੋਂ ਗੁਜ਼ਰਦੇ ਹਾਂ, ਸਾਡੇ ਬੱਚੇ ਇੱਥੇ, ਹੈ ਨਾ, ਜਿਹੜਾ ਇੱਕ ਆ ਕੇ ਕਹਿੰਦੇ ਆ ਜੀ ਮੈਂ ਮੰਨ ਲਓ 24 ਘੰਟੇ ਹਫਤੇ ਦੀ ਹੈਗੀ ਹੈ ਇਹਨਾਂ ਦੀ, ਤੇ ਜਿਹੜੇ ਉਹ ਕਹਿੰਦੇ ਮੈਂ ਕੈਸ਼ 'ਤੇ ਕੰਮ ਕਰਦਾ, ਉਹਦੇ 'ਚ ਕੋਈ ਰਿਸਕ ਹੁੰਦਾ?
ਹਾਂਜੀ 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 ਹਾਂ
ਫਿਰ ਕਹਿੰਦੇ ਨਾ ਵੀ ਆਹ ਤਾਂ ਆ ਗਿਆ ਔਨ ਰਿਕਾਰਡ ਸਾਡੇ ਜਿਹੜੇ 24 ਘੰਟੇ ਸੀ ਹਫਤੇ 'ਚ ਕੰਮ ਕੀਤਾ, ਤੇ ਇੱਕ ਉਹ ਨਾਲ ਕੈਸ਼ ਦੀ ਕੰਮ ਜੋਬ ਕਰਨ ਲੱਗ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਉਹ ਮੇਰਾ ਖਿਆਲ ਚਾਹੇ EMPLOYEE ਹੈ ਚਾਹੇ EMPLOYER ਹੈ, ਦੋਵਾਂ ਵਾਸਤੇ ਖਤਰਾ ਹੋਊਗਾ ਉਹ।
ਦੋਨੋਂ ਵਾਸਤੇ ਖਤਰਾ ਜੀ। ਕੈਸ਼ ਦਾ ਜ਼ਿਆਦਾਤਰ ਲੋਕ ਸਮਾਰਟ ਬੰਦੇ ਆ ਵੀ ਸਾਡੇ ਕੋਈ ਰਿਕਾਰਡ ਹੀ ਨਹੀਂਗਾ, ਜਦੋਂ ਰਿਕਾਰਡ ਨਹੀਂ ਆ ਉਹ ਪ੍ਰੂਫ ਹੀ ਨਹੀਂ ਹੋਦਾ। ਪਰ ਅਨਫੋਰਚੂਨੇਟਲੀ ਜੇ ਇਹ ਆਈ 'ਤੇ ਆ ਜਾਣ ਤਾਂ ਤੁਹਾਡੇ ਚੈੱਕ ਵੀ ਕਰ ਸਕਦੇ ਆ। ਜੇ ਮਤਲਬ ਪਿੱਛੇ ਦਿਨਾਂ 'ਚ ਤੁਸੀਂ ਅਗਰ ਖਬਰਾਂ ਵੀ ਸੁਣੀਆਂ ਹੋਣ ਤੇ ਏਅਰਪੋਰਟ 'ਚ ਜੋ ਉਤਰਦੇ ਆ, ਬੰਦਾ ਆਪਣਾ ਪਰਿਵਾਰ ਨੂੰ ਮਿਲਣ ਜਾਂਦਾ ਸਾਲ ਬਾਅਦ, ਵਾਪਸ ਆਉਂਦੇ ਤੇ ਫੋਨ 'ਚੋਂ ਸਰਚ ਕਰ ਲੈਂਦੇ ਸ਼ਿਫਟ ਜਾਂ ਇਹੋ ਜਿਹੇ ਵਰਡਸ, ਕੀ ਵਰਡਸ ਜਿਹੜੇ ਅੱਜ ਕੱਲ੍ਹ ਆਪਣੇ ਫੋਨ ਹੈ ਨਾ ਵੈਰੀ ਸਮਾਰਟ, ਤੁਸੀਂ ਸ਼ਿਫਟ ਲਿਖ ਦਿਓ, ਵਰਕ ਲਿਖ ਦਿਓ, ਇਨਕਮ ਲਿਖ ਦਿਓ, ਹਾਂ ਉਹ ਇੱਕ ਛੋਟਾ ਜਿਹਾ ਵਰਡ ਲਿਖੋ, ਸਰਚ ਕਰੋ, ਸਾਰੇ ਤੁਹਾਡੇ ਮੈਸੇਜ, WhatsApp ਸਾਰਾ ਕੁਝ ਚੈਟ ਆ ਜਾਣੀ ਆ।
ਅੱਛਾ, ਉਹ ਚੈੱਕ ਹੁੰਦਾ, ਚੈੱਕ ਮਤਲਬ ਉਹ ਚੀਜ਼ ਵੀ ਟਰੇਸ ਹੋ ਸਕਦੀ ਹੈ ਕਿ ਇਹਨੇ 2 ਨੰਬਰ ਸ਼ਿਫਟਾਂ ਲਾਈਆਂ, ਕੈਸ਼ 'ਤੇ ਸ਼ਿਫਟਾਂ ਲਾਈਆਂ।
ਉਹ ਸਭ ਜੇ ਕਰਨ ਤੇ ਆ ਗਏ। ਹਾਂ ਹਾਂਜੀ, ਪਰ ਇੱਕ ਜਿਹੜੀ ਚੀਜ਼ ਆ ਨਾ ਉਹ ਬਾਖੂਬ ਚੀਜ਼ ਆ ਵੀ ਜਿਹੜੇ ਬਿਜ਼ਨਸ ਆ, ਜਿਹੜੇ ਬੰਦੇ ਬਿਜ਼ਨਸ ਕਰਦੇ ਆ। ਹੁਣ ABN, ਇੱਕ ਪਹਿਲੇ TFN ਦੱਸਿਆ, ਹੁਣ ਤੁਹਾਨੂੰ ਮੈਂ ਦੱਸਣਾ ABN, ਉਹਨੂੰ ਕਹਿੰਦੇ Australian business number.
ABN, Okay. ਅੱਛਾ, ਉਹ ਵੀ ਜ਼ਰੂਰੀ ਹੈ
Business ਵਿੱਚ, ਹਾਂ ਬਿਜ਼ਨਸ ਵਿੱਚ ਬਿਜ਼ਨਸ ਆ, ਬਿਜ਼ਨਸ ਹੋ ਸਕਦਾ ਵੀ ਆਪਾਂ ਇੱਕ ਚੀਜ਼ ਜਿਹੜੀ ਹੈ 10 ਡਾਲਰਾਂ ਦੀ ਲਿੱਤੀ ਤੇ 200 ਦੀ ਵੇਚਤੀ, ਉਹਦੇ ਵਾਸਤੇ ਤੇ ਮੈਨੂੰ 1 ਮਿੰਟ ਹੀ ਲੱਗਾ।
ਜੀ। ਹੂੰ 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 ਟ੍ਰੇਡਿੰਗ ਕੀਤੀ ਆਪਾਂ।
ਇਨਕਮ 2 ਦਿਨਾਂ ਦੀ ਹੋ ਗਈ, ਇਨਕਮ 2 ਦਿਨਾਂ ਦੀ ਹੋ ਗਈ, ਟ੍ਰੇਡਿੰਗ ਕਿੰਨੇ 1 ਮਿੰਟ 'ਤੇ ਹੋਈ। ਉੱਤੇ ਟਾਈਮ ਪੀਰੀਅਡ ਨਹੀਂ ਲੱਗਦਾ, ਠੀਕ ਹੈ ਨਾ, ABN ਤੇ। ਸੋ ਮਤਲਬ ਜੇ ਐਗਜ਼ਾਮਪਲ ਲਾਓ ਵੀ ਤੁਸੀਂ ਬਿਜ਼ਨਸ ਆ, ਤੁਸੀਂ ਬਿਜ਼ਨਸ ਖੋਲ੍ਹ ਲਿਆ, ਪਰ ਆਪ ਤੁਸੀਂ ਫੋਕਸ ਨਹੀਂ ਕਰਨ ਦੇ ਉੱਤੇ, ਤੁਹਾਡੇ ਸਟਾਫ ਰੱਖਿਆ ਹੋਇਆ, ਉਹ ਕੰਮ ਕਰ ਰਿਹਾ, ਤੇ ਉਹ ਆਵਰਸ ਜਿਹੜੇ ਤੁਹਾਡੇ ਤੇ ਲਾਏ ਨਹੀਂ ਹੁੰਦੇ। ਤੁਸੀਂ ਜਿੰਨਾ ਆਵਰਸ ਕੰਮ ਕਰੋਗੇ ਉਨਾ ਹੀ ਆ। ਬਿਜ਼ਨਸ ਤੇ ਬਿਜ਼ਨਸ ਹੈ, ਬਿਜ਼ਨਸ ਬਿਜ਼ਨਸ ਹੈ। ਤੇ ABN ਜਿਹੜਾ ਵਾ ਉਹ ਇੱਕ ਕਾਈਂਡ ਆਫ ਇੱਦਾਂ ਦਾ ਹੈਗਾ। ਔਰ ਨਾਲੇ ਸਾਡੇ ਵੈਸੇ ਵੀ ਜਿਹੜੇ ਪੰਜਾਬੀਆਂ ਦੇ DNA 'ਚ ਕਹਿੰਦੇ ਨਾ ਵੀ ਬਿਜ਼ਨਸ ਕਰਨਾ ਹੀ ਲਿਖਿਆ ਜ਼ਿਆਦਾਤਰ, ਜੇ ਜਿੰਨੇ ਵੀ ਪੰਜਾਬੀ ਵੇਖੋ ਸਾਰੇ ਆਲਮੋਸਟ 99% ਬਿਜ਼ਨਸ ਹੀ ਕਰਦੇ ਆ।
ਪਰ ਜਿਹੜੇ ਜਿਹੜੇ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੂੰ ਫਿਰ ਮੁਸ਼ਕਲਾਂ ਵੀ ਕਾਫੀ ਝੱਲਣੀਆਂ ਪੈਂਦੀਆਂ ਹੋਣਗੀਆਂ।
ਹਾਂਜੀ।
ਮੁੜ ਤੋਂ ਹਾਜ਼ਰ ਹੁੰਦੇ ਹਾਂ ਪਰਮਪ੍ਰੀਤ ਭਾਜੀ ਦੀਆਂ ਅਹਿਮ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ, ਉਹਨਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ, ਤਾਂ ਜੋ ਉਹ ਲੋਕ, ਉਹ ਯੰਗਸਟਰ, ਉਹ ਵਿਦਿਆਰਥੀ ਜਿਹੜੇ ਇੱਕ ਚੰਗੇ ਸੁਨਹਿਰੀ ਭਵਿੱਖ ਦੀ ਆਸ 'ਚ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਅੱਗੇ ਜਾ ਕੇ ਫਿਊਚਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਟੈਕਸੇਸ਼ਨ ਦੇ ਨਾਲ ਸੰਬੰਧਿਤ ਕਿਸੇ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਮੁੜ ਤੋਂ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।